ਜ਼ਿੰਦਗੀ ਵਿੱਚ ਬਹੁਤੇ ਚੰਗੇ ਬਣਨ ਦਾ ਹਮੇਸ਼ਾ ਨੁਕਸਾਨ ਹੀ ਹੁੰਦਾ ਤੇ ਬਹੁਤ ਸਾਰੇ ਭੈਣ ਭਰਾਵਾਂ ਨੂੰ ਇਹ ਨੁਕਸਾਨ ਝੱਲ ਚੁੱਕੇ ਨੇ। ਜਿਹੜੇ ਭੈਣ ਭਰਾ ਚਾਹੁੰਦੇ ਨੇ ਕਿ ਉਹਨਾਂ ਦੇ ਆਉਣ ਵਾਲੇ ਸਮੇਂ, ਉਹਨਾਂ ਦੀ ਆਉਣ ਵਾਲੀ ਜ਼ਿੰਦਗੀ 'ਚ ਨੁਕਸਾਨ ਨਾ ਹੋਵੇ, ਉਹ ਜ਼ਰੂਰ ਇਸ ਗੱਲ ਦਾ ਖਿਆਲ ਰੱਖਣ ਤੇ ਤੁਹਾਡੇ ਵਰਗੇ ਚੰਗਿਆਂ ਲੋਕਾਂ ਤੋਂ ਇਹ ਜ਼ਰੂਰ ਸਿੱਖਿਆ ਲੈਣ, ਕਿਉਂਕਿ ਸਾਡੇ ਸਮਾਜ 'ਚ ਕੀ ਹੁੰਦਾ ਕਿ ਕਈ ਚੰਗੇ ਲੋਕਾਂ ਦੀ ਜ਼ਿੰਦਗੀ ਇਸ ਕਰਕੇ ਗੁਜ਼ਰ ਜਾਂਦੀ ਆ ਕਿ ਉਹ ਉਹਨਾਂ ਲੋਕਾਂ ਨੂੰ ਵੀ ਇੱਜ਼ਤ ਦਿੰਦੇ ਰਹਿੰਦੇ ਜਿਹੜੇ ਇੱਜ਼ਤ ਲੈਣ ਦੇ ਯੋਗ ਨਹੀਂ ਹੁੰਦੇ, ਜਿਹੜੇ ਸਤਿਕਾਰ ਲੈਣ ਦੇ ਯੋਗ ਨਹੀਂ ਹੁੰਦੇ। ਕਈ ਵਾਰ ਸਾਡੀ ਜ਼ਿੰਦਗੀ ਵਿੱਚ ਚਾਹੇ ਉਹ ਸਮਾਜਿਕ ਰਿਸ਼ਤੇ ਹੋਣ, ਚਾਹੇ ਰਿਸ਼ਤੇਦਾਰੀ ਹੋਵੇ, ਚਾਹੇ ਪਰਿਵਾਰਕ ਹੋਵੇ ਜਾਂ ਕੋਈ ਹੋਰ ਰਿਸ਼ਤੇ ਹੋਣ, ਉਹਨਾਂ ਦੇ ਵਿੱਚ ਸਾਡੇ ਕੁਝ ਲੋਕ ਸਾਡੀ ਜ਼ਿੰਦਗੀ 'ਚ ਆ ਜਾਂਦੇ ਨੇ ਤੇ ਚੰਗਾ ਮਨੁੱਖ ਇਹੋ ਸੋਚਦਾ ਰਹਿੰਦਾ, ਚੱਲ ਕੋਈ ਨਹੀਂ, ਇਹਦੀ ਇੱਜ਼ਤ ਦਿਓ, ਇਹਨੂੰ ਮਾਣ ਦਿਓ, ਇਹਨੂੰ ਸਨਮਾਨ ਦਿਓ, ਇਹਦਾ ਮਾਣ ਰੱਖ ਲਓ, ਕੋਈ ਗੱਲ ਨਹੀਂ, ਆਪੇ ਸੁਧਰ ਜਾਏਗਾ ਜਾਂ ਸੁਧਰ ਜਾਵੇਗੀ। ਲੇਕਿਨ ਕਈ ਵਾਰਾਂ ਕੀ ਹੁੰਦਾ ਕਿ ਉਹਨੂੰ ਇੱਜ਼ਤ ਮਾਣ ਪਚਦਾ ਹੀ ਨਹੀਂ, ਉਹਨੂੰ ਮਾਣ ਸਨਮਾਨ ਪਚਦਾ ਹੀ ਨਹੀਂ। ਤੇ ਚੰਗਾ ਮਨੁੱਖ ਜਿਹਦੇ ਕੋਲ ਸਹੀ ਉਮਰ ਹੁੰਦੀ ਹੈ ਜ਼ਿੰਦਗੀ ਜਿਊਣ ਦੇ ਲਈ, ਉਹ ਆਪਣੀ ਜ਼ਿੰਦਗੀ ਦੇ ਇਹ ਸਾਲ ਜਿਹੜੇ ਹੁੰਦੇ ਨੇ ਜਿਹਦੇ 'ਚ ਉਹਨੇ ਚੰਗਾ ਖਾਣਾ ਪੀਣਾ, ਹੱਸਣਾ ਖੇਡਣਾ ਜਾਂ ਜ਼ਿੰਦਗੀ ਜਿਊਣੀ ਹੁੰਦੀ ਆ, ਉਹ ਸਾਰਾ ਕੁਝ ਦੂਜਿਆਂ ਲਈ ਹੀ ਕਰਦਾ ਰਹਿੰਦਾ ਕਿ ਦੂਜਿਆਂ ਨੂੰ ਚੰਗਾ ਕਹੀ ਜਾਵੇ, ਚੰਗਾ ਬਣਾ ਦੇਵੇ। ਲੇਕਿਨ ਅਗਲੇ ਜਿਹੜੇ ਦੂਜੇ ਲੋਕ ਹੁੰਦੇ ਨੇ, ਉਹਨਾਂ ਦਾ ਸੁਭਾਅ ਹੁੰਦਾ ਟੁੱਟੇ ਛਿੱਤਰ ਵਰਗਾ। ਜਿਵੇਂ ਤੁਸੀਂ ਵੇਖਿਆ ਹੋਣਾ ਕਿ ਟੁੱਟਾ ਛਿੱਤਰ ਪਾਇਆ ਹੋਵੇ ਨਾ ਪੈਰੀਂ, ਤੇ ਉਹ ਜਿਹਨੂੰ ਜਿੰਨਾ ਮਰਜ਼ੀ ਸੰਭਲ ਸੰਭਲ ਕੇ ਚੱਲੀਏ, ਲੇਕਿਨ ਉਹ ਕੀ ਕਰਦਾ ਕਿ ਮਗਰੋਂ ਮਿੱਟੀ ਪੈਰਾਂ ਨਾਲ ਉਡਾਉਂਦਾ ਹੀ ਉਡਾਉਂਦਾ ਹੈ। ਕਹਿਣ ਤੋਂ ਭਾਵ ਕਿ ਮਾੜੇ ਮਨੁੱਖ, ਮਾੜੇ ਰਿਸ਼ਤੇਦਾਰੀ, ਮਾੜਾ ਸਾਂਝ ਜਿਹੜੀ ਆ ਉਹ ਟੁੱਟੇ ਛਿੱਤਰ ਵਰਗੀ ਹੁੰਦੀ, ਉਹ ਨਾਲ ਬਹੁਤਾ ਚੰਗਾ ਨਹੀਂ ਬਣਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਫਿਰ ਕੀਤਾ ਕੀ ਜਾਵੇ? ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਨੇ ਕਿ ਜੇ ਕੋਈ ਤੁਹਾਡੀ ਪਰਵਾਹ ਨਹੀਂ ਨਾ ਕਰਦਾ ਤਾਂ ਤੁਸੀਂ ਵੀ ਬਹੁਤੀ ਪਰਵਾਹ ਨਾ ਕਰਿਆ ਕਰੋ, ਤੁਸੀਂ ਵੀ ਛੱਡ ਦਿਆ ਕਰੋ ਜਾਂ ਬੇਪਰਵਾਹ ਜਾਇਆ ਕਰੋ, ਲੋਕੀ ਕੀ ਕਹਿਣਗੇ, ਜੋ ਲੋਕਾਂ ਨੇ ਕਹਿਣਾ ਕਹਿਣ ਦਿਓ। ਜੇ ਤੁਸੀਂ ਚੰਗੇ ਹੋ ਤਾਂ ਤੁਸੀਂ ਚੰਗੇ ਹੀ ਰਹਿਣਾ, ਲੋਕਾਂ ਤੁਹਾਨੂੰ ਚੰਗੇ ਹੀ ਕਹਿਣਾ ਆ। ਜਿਹੜਾ ਤੁਹਾਡੇ ਨਾਲ ਬੁਰਾ ਕਰ ਰਿਹਾ, ਜਿਹੜਾ ਤੁਹਾਡੇ ਨਾਲ ਮਾੜਾ ਵਿਵਹਾਰ ਕਰ ਰਿਹਾ, ਉਹਦੇ ਬਾਰੇ ਵੀ ਲੋਕ ਜਾਣਦੇ ਹੁੰਦੇ ਨੇ ਕਿ ਇਹ ਮਨੁੱਖ ਜਾਣ ਕੇ ਹੀ ਧੱਕਾ ਕਰ ਰਿਹਾ ਜਾਂ ਕਰ ਰਹੀ ਆ। ਤੇ ਜਿਹਦੇ ਕਰਕੇ ਭਾਵੇਂ ਉਹ ਰਿਸ਼ਤੇਦਾਰੀ 'ਚ ਪਰਿਵਾਰਕ ਮੈਂਬਰ ਹੋਣ, ਕੋਈ ਵੀ ਰਿਸ਼ਤਾ ਹੋਵੇ, ਉਹਦਾ ਸੱਚ ਸਾਰੇ ਲੋਕ ਜਾਣਦੇ ਹੁੰਦੇ ਨੇ। ਜੇ ਆਪਣੀ ਜ਼ਿੰਦਗੀ ਨੂੰ ਵਿਅਰਥ ਨਾ ਕਰੋ, ਆਪਣੀ ਜ਼ਿੰਦਗੀ ਨੂੰ ਮਜ਼ੇ ਨਾਲ ਜੀਓ। ਜੇ ਤੁਹਾਨੂੰ ਰੱਬ ਸੋਹਣੇ ਨੇ ਚੰਗੀ ਸੋਚ ਦਿੱਤੀ ਆ, ਚੰਗੇ ਵਿਚਾਰਾਂ ਦੇ ਤੁਸੀਂ ਮਾਲਕ ਹੋ ਨਾ, ਤੇ ਬਹੁਤਾ ਜ਼ਿਆਦਾ ਕਿਸੇ ਦੇ ਥੱਲੇ ਨਾ ਲੱਗਣਾ ਕਰੋ, ਕਿਉਂਕਿ ਬਹੁਤਾ ਥੱਲੇ ਲੱਗੇ ਲੋਕਾਂ, ਜਿਹੜੇ ਥੱਲੇ ਲੱਗਣ ਦੀ ਕੋਸ਼ਿਸ਼ ਕਰਦਾ, ਕਹਿਣ ਤੋਂ ਭਾਵ ਕਿ ਅਗਲੇ ਨੂੰ ਲੋੜ ਤੋਂ ਵੱਧ ਇੱਜ਼ਤ ਦਿੰਦਾ, ਉਹਨੂੰ ਲੋਕੀ ਸ਼ਦਾਈ ਸਮਝਦੇ ਆ, ਕਮਲਾ ਸਮਝਦੇ ਆ ਕਿ ਇਹ ਮੂਰਖ, ਇਹਨੂੰ ਕੁਝ ਨਹੀਂ ਪਤਾ। ਪਰ ਸੱਚ ਕੀ ਆ ਕਿ ਤੂੰ ਤੁਹਾਡੇ ਵਰਗੇ ਸੱਜਣ ਜਾਣਦੇ ਨੇ ਕਿ ਚੰਗਾ ਇਨਸਾਨ ਦੀ ਸੋਚ ਨੂੰ ਪਤਾ ਹੁੰਦਾ ਹੈ ਕਿ ਇਹ ਮਨੁੱਖ ਮੈਨੂੰ ਮੂਰਖ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਮੈਨੂੰ ਸਿੱਧਾ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਪਰ ਇੰਜ ਦੀ ਗੱਲ ਕੋਈ ਨਹੀਂ। ਮੈਂ ਤਾਂ ਆਪਣੀ ਜ਼ਿੰਮੇਵਾਰੀ ਸਮਝ ਕੇ, ਮੈਂ ਆਪਣਾ ਫਰਜ਼ ਸਮਝ ਕੇ ਇਹਨੂੰ ਇੱਜ਼ਤ ਮਾਣ ਦੇ ਰਿਹਾ ਸਾਂ, ਦੇ ਰਹੀ ਸਾਂ ਰਿਸ਼ਤੇ ਦੇ ਮੁਤਾਬਕ, ਲੇਕਿਨ ਇਹਨੂੰ ਸਮਝ ਹੀ ਨਹੀਂ ਲੱਗੀ। ਫਿਰ ਤੁਹਾਡੇ ਵਰਗੇ ਸੱਜਣ ਜਦੋਂ ਛੱਡ ਦਿੰਦੇ ਆ ਨਾ ਫਿਰ ਅਜਿਹੇ ਲੋਕਾਂ ਨੂੰ, ਫਿਰ ਅਜਿਹੇ ਲੋਕ ਚੀਕਾਂ ਬੜੀਆਂ ਮਾਰਦੇ, ਫਿਰ ਰੋਂਦੇ ਨੇ ਕਿ ਸਾਡੇ ਨਾਲ ਧੱਕਾ ਹੋ ਗਿਆ, ਧੱਕਾ ਹੋ ਗਿਆ। ਮੈਂ ਸਮਝਦਾ ਕਿ ਇਹੋ ਹੀ ਕਰਨਾ ਚਾਹੀਦਾ, ਜੇ ਕੋਈ ਤੁਹਾਡੀ ਇੱਜ਼ਤ ਨਹੀਂ ਨਾ ਕਰਦਾ ਤੇ ਤੁਸੀਂ ਉਹਨੂੰ ਛੱਡ ਦੇਵੋ। ਪੂਰੀ ਉਹਦੀ ਕੋਸ਼ਿਸ਼ ਕਰੋ ਪਹਿਲਾਂ ਤਾਂ ਉਹਦੀ ਪੂਰਾ ਇੱਜ਼ਤ ਮਾਣ ਕਰਨ ਦੀ, ਜੇ ਨਹੀਂ ਸੁਧਰਦਾ ਛੱਡ ਦਿਓ। ਦੁਨਿਆਵੀ ਰਿਸ਼ਤਾ ਹੋਵੇ, ਰਿਸ਼ਤੇਦਾਰੀ ਹੋਵੇ, ਸਮਾਜਿਕ ਤਾਣਾ ਬਾਣਾ ਹੋਵੇ, ਆਪਣੇ ਆਪ ਚ ਰਵੋ, ਕਿਉਂਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ। ਕਿਸੇ ਦੇ ਲਈ ਬਹੁਤਾ ਸੜਨਾ ਚੰਗਾ ਨਹੀਂ ਹੁੰਦਾ, ਕਿਸੇ ਲਈ ਬਹੁਤਾ ਚੰਗਾ ਬਣਨਾ ਚੰਗਾ ਨਹੀਂ ਹੁੰਦਾ, ਲੋਕ ਨਹੀਂ ਸਮਝਦੇ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸ ਆਸ ਦੇ ਨਾਲ ਕਿ ਜ਼ਿੰਦਗੀ ਜਿਹੜੀ ਹੈ ਇਹਨੂੰ ਜੀਆ ਜਾਵੇ, ਇਹਨੂੰ ਚੰਗੇ ਤਰੀਕੇ ਨਾਲ ਜੀਆ ਜਾਵੇ, ਇੱਜ਼ਤ ਵੀ ਕੀਤੀ ਜਾਵੇ ਤੇ ਮਾਣ ਸਨਮਾਨ ਵੀ ਦਿੱਤਾ ਜਾਵੇ ਤੇ ਲਿਆ ਵੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।